ਸੱਜਣ ਦੀ ਪੈੜ ਉਡੀਕਦੀਆਂ ਗਲੀਆਂ ਮੇਰੇ ਸ਼ਹਿਰ ਦੀਆਂ, ਚੱਲ ਲਫ਼ਜ਼ਾਂ ਵਿੱਚ ਪਰੋ ਦਿਆਂ ਗੱਲਾਂ ਜਜ਼ਬਾਤਾਂ ਦੀ ਲਹਿਰ ਦੀਆਂ। ਜ਼ਿੰਦਗੀ ਵਾਲੇ ਸਟੇਸ਼ਨ ਤੇ ਗੱਡੀਆਂ ਵਕਤ ਦੀਆਂ ਨਹੀਂ ਠਹਿਰਦੀਆਂ, ਦੱਸ ਭਲਾ ਕਿਵੇਂ ਖਰੀਦਾਂ ਮੈਂ ਟਿਕਟਾਂ ਕਿਹੜੇ ਪਹਿਰ ਦੀਆਂ, ਟਿਕਟਾਂ ਕਿਹੜੇ ਪਹਿਰ ਦੀਆਂ। ਜੇ ਮੈਂ ਤੁਹਾਡੇ ਪਾਸ ਸਾਲਮ ਸਬੂਤੇ ਰੁੱਖ ਵਾਂਗ ਨਾ ਮੁੜਾਂ, ਤਾਂ ਬਾਲਣ ਵਾਂਗ ਮੁੜਾਂਗਾ, ਚੁੱਲ੍ਹਿਆਂ 'ਚ ਬਲਾਂਗਾ, ਰੋਟੀਆਂ 'ਚ ਪੱਕੀ ਹੋਈ ਅੱਗ ਆਪੇ ਦੱਸੇਗੀ। ਅੱਗ ਤੋਂ ਪਹਿਲਾਂ ਕਿਸੇ ਰੁੱਖ ਦੀ ਹਰਿਆਉਲ ਸਾਂ ਮੈਂ, ਹਵਾ ਵਿੱਚ ਡੁੱਲੇ ਹੋਏ ਬੋਲ ਤੋਂ ਬਾਅਦ ਦਿਲਾਂ ਵਿੱਚ ਸਾਂਭੀ ਹੋਈ ਚੁੱਪ ਬਣ ਜਾਵਾਂਗਾ। ਮਹਿਕ ਨਹੀਂ ਹੋਵਾਂਗਾ ਤਾਂ ਹੋਵਾਂਗਾ ਮੈਂ ਮਹਿਕ ਦਾ ਖਿਆਲ। ਕੁਝ ਗੱਲਾਂ ਯਾਦ ਆ ਗਈਆਂ ਜੋ ਮੈਨੂੰ ਦਿਲੋਂ ਰਵਾ ਗਈਆਂ, ਭੁੱਲਿਆ ਸੀ ਜੋ ਜਾਗੀਆਂ ਰਾਤਾਂ ਖੁਦ ਸੋਈਆਂ ਮੈਨੂੰ ਜਗਾ ਗਈਆਂ। ਅਕਸਰ ਕਈ ਕਿੱਸੇ ਕਹਾਣੀਆਂ ਅਧੂਰੀਆਂ ਰਹਿ ਜਾਂਦੀਆਂ, ਕਿਸੇ ਨੂੰ ਖਵਾਇਸ਼ਾਂ ਦੱਬ ਲੈਂਦੀਆਂ, ਕਿਸੇ ਨੂੰ ਮਜਬੂਰੀਆਂ ਪੈ ਜਾਂਦੀਆਂ। ਗਿੱਲੀ ਮਿੱਟੀ ਨੂੰ ਆਕਾਰ ਦੇ ਕੇ ਇੱਕ ਖਾਸ ਰਿਸ਼ਤੇ ਵਿੱਚ ਢਾਲਿਆ ਸੀ ਆਪਾਂ ਨੇ, ਵਕਤ ਪਾ ਕੇ ਇਹ ਮਿੱਟੀ ਸੁੱਕਣ ਲੱਗੀ ਏ, ਹੌਲੀ ਹੌਲੀ ਇਹ ਰੇਤ ਬਣ ਹੱਥਾਂ ਵਿੱਚੋਂ ਗਿਰੀ ਜਾ ਰਹੀ ਏ। ਗੱਲ ਇਹ ਵੀ ਹੈ ਕਿ ਆਪਣੀ ਵੀ ਪਕੜ ਢਿੱਲੀ ਪੈਣ ਲੱਗੀ ਏ, ਇਸ ਤੋਂ ਪਹਿਲਾਂ ਕਿ ਇਹ ਰੇਤ ਸਾਰੀ ਗਿਰ ਜਾਵੇ, ਕਿਉਂ ਨਾ ਪਿਆਰ ਅਨਪਤ ਤੇ ਤਵੱਜੋ ਦਾ ਛਿੱਟਾ ਦੇ ਕੇ ਫਿਰ ਤੋਂ ਉਸੇ ਹੀ ਆਕਾਰ ਵਿੱਚ ਢਾਲ ਲਿਆ ਜਾਵੇ। ਸੁਪਨੇ ਤੇ ਅਸਲੀਅਤ ਦਾ ਫਰਕ ਮਿਟਾਉਣਾ ਪੈਂਦਾ ਏ, ਕਦੇ ਸਮਾਂ ਹੁੰਦਾ ਹੱਕ ਵਿੱਚ ਤੇ ਕਦੇ ਬਣਾਉਣਾ ਪੈਂਦਾ ਏ। ਕੰਢੇ ਬੈਠ ਕੇ ਕਿਵੇਂ ਹਾਸਲ ਮੁਕਾਮ ਹੋਣਗੇ, ਗੋਤਾ ਜੱਗ ਦੇ ਦਰਿਆ ਵਿੱਚ ਲਾਉਣਾ ਪੈਂਦਾ ਏ, ਗੋਤਾ ਜੱਗ ਦੇ ਦਰਿਆ ਵਿੱਚ ਲਾਉਣਾ ਪੈਂਦਾ ਏ।
ਗੱਲ ਪੁਰਾਣੀ ਹੋਵੇ ਤਾਂ ਇਤਿਹਾਸ ਬਣ ਜਾਂਦੀ ਏ, ਬਿਨ ਪਾਣੀ ਹੋਵੇ ਤਾਂ ਪਿਆਸ ਬਣ ਜਾਂਦੀ ਏ, ਕੁਝ ਪਾਉਣ ਦੀ ਹੋਵੇ ਤਾਂ ਆਸ ਬਣ ਜਾਂਦੀ ਏ, ਕੁਝ ਗੁੰਮ ਜਾਣ ਦੀ ਹੋਵੇ ਤਾਂ ਕਾਸ਼ ਬਣ ਜਾਂਦੀ ਏ, ਕਾਸ਼ ਬਣ ਜਾਂਦੀ ਏ। ਜੇ ਤੂੰ ਮੈਨੂੰ ਕੱਜ ਨਹੀਂ ਸਕਦਾ, ਤੇਰੇ ਨਾਲ ਮੈਂ ਸੱਜ ਨਹੀਂ ਸਕਦਾ। ਚੁੱਪ ਚਪੀਤਾ ਭਰਿਆ ਪੀਤਾ ਵਰ ਸਕਣਾ ਵਾਂ, ਗੱਜ ਨਹੀਂ ਸਕਦਾ। ਤੂੰ ਚਾਵੇ ਤਾਂ ਦੁਨੀਆ ਵੱਲੋਂ ਇੱਕ ਵੀ ਮੈਣਾ ਵੱਜ ਨਹੀਂ ਸਕਦਾ। ਪੈਰਾਂ ਵਿੱਚ ਆਨ ਦੇ ਛਾਲੇ ਮਰ ਤੇ ਸਕਣਾ ਵਾਂ, ਭੱਜ ਨਹੀਂ ਸਕਦਾ। ਜਿੰਨੇ ਮਰਜ਼ੀ ਦੁੱਖ ਦੇ ਸੱਜਣਾ, ਮੈਂ ਸਾਬਰ ਹਾਂ, ਰੱਜ ਨਹੀਂ ਸਕਦਾ। ਮੈਂ ਸਾਬਰ ਹਾਂ, ਰੱਜ ਨਹੀਂ ਸਕਦਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਤੁਹਾਡੇ ਦਿਲ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।